ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ।
ਸੀਜ਼ਰ ਕਿੱਥੇ ਹੈ ਜੀ? ਸੀਜ਼ਰ
ਤੇ ਸੀਜ਼ਰ ਕੈਂਚੀ ਲੈ ਲਓ। ਤੇ ਜਪਨੂਰ ਉੱਠ ਚੁੱਕਿਆ।
ਆ ਬਈ ਤੇ ਸੀਜ਼ਰ ਕੈਂਚੀ ਲੈ ਲਓ, ਕੀ ਸੀਜ਼ਰ ਹੀ ਹੁੰਦੀ ਹੈ।
ਅੱਜ ਸੁਬਾਹ ਸੁਬਾਹ ਹੀ ਗਿਫਟ ਆਇਆ ਜਪਨੂਰ ਨੂੰ, ਕਿਸੇ ਨੇ ਭੇਜਿਆ ਤੇ ਦਿਖਾਉਂਦੇ ਆ ਤੁਹਾਨੂੰ ਕੀ ਭੇਜਿਆ। ਤੇ ਫਰਾਕਾਂ ਹੀ ਮਿਲਾ, ਫਰਾਕਾਂ ਜਪਨੂਰ ਦੀਆਂ।
ਫਰਾਕਾਂ ਆਈਆਂ।
ਹਾਂ, ਆ ਪਿਆ ਆਪਣਾ ਜਪਨੂਰ, ਆ ਫਰਾਕਾਂ ਆਈਆਂ। ਤੇ ਹੁਣ ਹੁਣ ਦੇ ਪਾਉਣ ਵਾਸਤੇ ਭੇਜੀਆਂ ਨਾ,
ਮਤਲਬ ਕਿੰਨੀਆਂ ਸਾਰੀਆਂ? ਛੇ ਹੈ ਹੁਣ ਹੁਣ ਟਾਈਮ ਵਾਸਤੇ ਨਹੀਂ ਸਾ ਆ ਜਾਏਗੀ, ਮਤਲਬ ਥੋੜੀਆਂ ਜਿਹੀ ਉੱਚੀਆਂ ਵੀ ਆਈਆਂ।
ਹੁਣ ਹੁਣ ਵਾਸਤੇ ਭੇਜੀਆਂ। ਸਟਿਚ ਵਾਲਾ ਆਊ ਹਨਾ।
ਸਟ੍ਰੈਚੇਬਲ ਹੈ, ਐਮ ਸਾਈਜ਼ ਆਇਆ।
ਹਾਂ,
ਮਤਲਬ ਕਿ ਜਿਨ੍ਹਾਂ ਨੇ ਵੀ ਭੇਜਿਆ ਉਹਨਾਂ ਨੇ ਨਾਮ ਨਹੀਂ ਦੱਸਿਆ ਤੇ ਉਹਨਾਂ ਨੇ ਕੁਝ ਦੇ ਕੇ ਜਪਨੂਰ ਨੂੰ ਵੇਖ ਕੇ ਹੀ ਭੇਜੀਆਂ ਹੋਣਗੀਆਂ।
ਹੂੰ, Thank you, ਬਹੁਤ ਬਹੁਤ ਧੰਨਵਾਦ ਗਿਫਟ ਜਪਨੂਰ ਵਾਸਤੇ ਭੇਜਣ ਲਈ। ਤਹਿ ਦਿਲੋਂ ਧੰਨਵਾਦੀ ਹਾਂ ਅਸੀਂ ਤੁਹਾਡੇ। ਲੈ ਜਪਨੂਰ ਦਾ ਤਾਂ ਬਣ ਗਿਆ ਵਿਆਹ ਬਿਨਾਂ ਵਿਆਹ ਤੋਂ ਹੀ।
ਛੇ ਫਰੋਕਾਂ ਹੈ ਜਪਨੂਰ ਦੀਆਂ,
ਛੇ ਫਰਾਕਾਂ ਆਈਆਂ ਮੇਰੇ ਲੱਡੂ ਵਾਸਤੇ। ਆ ਵਿਆਹ ਲੱਡੂ ਮੇਰਾ ਸੋਹਣਾ ਪੁੱਤ, ਆਹੋ ਆਹੋ ਸੋਹਣਾ ਪੁੱਤ, ਆਹੋ ਇਹ ਪਿਆਰਾ ਪੁੱਤ ਆ ਮੇਰਾ, ਜਾਨ ਤੋਂ ਪਿਆਰਾ।
ਬੜੀਆਂ ਸੋਹਣੀਆਂ ਲੱਗਦੀਆਂ ਮੈਨੂੰ।
ਸੋਹਣੀਆਂ, ਕਲਰ ਵੀ ਸੋਹਣੇ ਆ ਨਾ।
ਕਲਰ ਵੀ ਸਾਰੇ ਸੋਹਣੇ ਆ। ਮਤਲਬ ਜਿਵੇਂ ਇੱਕ ਪੈਕ ਆਉਂਦਾ ਨਾ, ਪੈਕ ਜਿਵੇਂ ਸੈੱਟ ਦਾ ਹੁੰਦਾ ਨਾ, ਜਿਵੇਂ ਟੀ-ਸ਼ਰਟਾਂ ਦਾ ਸੈੱਟ ਆਉਂਦਾ ਉਵੇਂ ਹੀ ਇਹਦਾ ਸੈੱਟ।
ਪੈਕ ਹੀ ਲਿਆ ਹੋਊਗਾ, ਸੈੱਟ ਹੀ ਲਿਆ ਹੋਊਗਾ। ਹੂੰ, ਇਹ ਲੁਧਿਆਣੇ ਮਿਲਦਾ ਨਾ, ਲੁਧਿਆਣੇ ਉੱਥੋਂ ਫਿਰ ਲਈਆਂ ਹੋਣਗੀਆਂ ਉਹਨਾਂ ਨੇ।
ਹਮ, ਜੀ ਹਾਂ, ਕੀ ਪਤਾ ਉੱਥੋਂ ਆਈਆਂ ਹੋਣ।
ਹਾਂ ਹਾਂ, ਇਹ ਸੈੱਟ ਹੀ ਲਿਆ ਗਾ ਫਿਰ, ਸੈੱਟ ਸਸਤਾ ਹੈਂ।
ਜੱਸੀ ਜੁੱਸੀ ਨੇ ਤਾਂ ਨਹੀਂ ਭੇਜੀਆਂ? ਜੱਸੀ ਜੱਸੀ ਨੇ ਤਾਂ ਨਹੀਂ ਭੇਜੀਆਂ ਕਿਤੇ? ਦੱਸਿਆ ਨਹੀਂ ਇਹਨੇ।
ਨਹੀਂ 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 ਨਹੀਂ,
ਹਾਂ, ਨਾਮ ਨਹੀਂ ਆਇਆ।
ਜੱਸੀ ਤਾਂ ਸਿੱਧਾ ਆਊ ਜਦੋਂ ਆਈ ਭੈਣ।
ਹਮ।
ਠੀਕ ਹੈ, ਉਹ ਨਾ ਥੋੜ੍ਹਾ ਜਿਹਾ ਪ੍ਰੋਬਲਮ ਚੱਲਦੀ ਸੀ ਉਹਨਾਂ ਦੇ।
ਇਹਨੂੰ ਇੱਕ ਮਿੰਟ ਖੜੇ ਹੋ ਕਰਨਾ।
ਹੂੰ,
ਉਹ ਆਪਣਾ ਰੰਗ ਤੁਸੀਂ ਸਿਲੈਕਟ ਕਰ ਲਿਆ, ਉਹ ਪਾਣਾ ਹੈ ਅੱਜ? ਇਹ ਪਸੰਦ ਸੀ।
ਇਹਦੇ ਤਾਂ ਜਿਹੜਾ ਮਰਜ਼ੀ ਪਾ ਦੇ ਭਾਲੂ ਜੇ ਦੇ, ਉਹੀ ਜੱਚ ਜਾਂਦਾ।
ਆ ਯਾਰ, ਰੰਗ ਸਾਰੇ ਹੀ ਸੋਹਣੇ ਅਲੱਗ ਅਲੱਗ।
ਕੀੜੀਆਂ ਦੇ ਘਰਾਂ ਚ ਨਰੈਣ ਆਉਣਗੇ। ਚੱਲ ਗਏ।
ਇੱਥੇ ਆਇਓ।
ਹਾਂ, ਹੁਣ ਕਾਜਲ ਲੈਣਾ।
ਕਾਜ
ਹਾਂ ਚੱਲੀਏ।
ਅੱਖਾਂ ਮੇਰੀਆਂ ਹੋ ਗਈਆਂ ਸੀ ਚਿੱਟੀਆਂ।
ਚੱਲ ਗਏ।
ਲੈ ਵੀ ਲਿਪਸਟਿਕ ਲਿੱਤੀ।
ਹਾਂ।
ਉਹਨੂੰ ਸਪਰਿੰਗ ਰੋਲ।
ਪਲਾਸਟਿਕ।
ਬੰਟੀ ਵਾਲਾ ਕੰਮ ਰਹਿ ਗਿਆ, ਬਾਕੀ ਸਾਰੇ ਕੰਮ ਨਿਬੜ ਗਏ।
ਬਾਂਟੀ ਨੂੰ ਸੁਬਾਹ ਮਿਲ ਲਾਂਗੇ।
ਸੁਬਾਹ ਤਾਂ ਧੁੱਪ ਨਾ ਹੋਈ ਤੇ ਮੈਂ
ਮੈਂ ਸੁਬਾਹ ਸਦਿਆ।
ਹੂੰ
ਚਾਰ ਹੀ ਕਰਾ ਲਾ।
ਕਿਹੜੀ ਕੁੜੀ ਆਈ?
ਹੈ ਉਹ ਨੀ ਦੁਕਾਨ ਮਨਿਆਰੀ ਦੀ,
ਕਿਹੜੀ?
ਗੁਰਪ੍ਰੀਤ ਦੀ ਭੈਣ।
ਵੀਰਪਾਲ ਕੀ ਨਾਮ ਆ?
ਨਹੀਂ ਨਹੀਂ, ਉਹਦਾ ਨਾਂ ਨਹੀਂ ਮੈਨੂੰ ਪਤਾ ਕੁੜੀ ਦਾ।
ਉਹ ਜਿਹੜੇ ਅੱਗੇ ਵਧੇ ਕੋਨੇ ਤੇ ਗਲੀ।
ਹਾਂ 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 ਹਾਂ, ਉਹ ਆਈ ਵੀ ਆ।
ਅੱਛਾ, ਉਹਦੀ ਫਿਰ ਜ਼ਿਆਦਾ ਹੀ ਕਰਾ ਲਾਂਗੇ ਪੈਸੇ ਵੀ। ਜਿੰਨੇ ਬਚੇ ਉਹਨੇ ਖਾਵਾਂ, ਸੱਠ ਰੁਪਏ ਦੇ।
ਰਮਨ ਚੱਲੀ ਆ ਹੁਣ ਸਪਰੈਂਗ ਰੋਲ ਖਾਣ ਹੈਂ, ਤੇ ਆਏ ਆ ਵੋਟ ਪਾ ਕੇ, ਵੋਟ ਪਾ ਕੇ ਆਏ ਆ ਤੇ ਸਪਰੈਂਗ ਰੋਲ ਖਾਣ।
ਜਿੰਨੇ ਬਚੇ ਨੇ।
ਉਹ ਬੈਠਾ ਆਕਾਸ਼, ਆਕਾਸ਼ ਵੀ ਖਾਈ ਜਾਂਦਾ ਗਾ। ਕੀ ਕਹਿੰਦਾ ਇਹ?
ਦੂਰ ਕੈਮਰੇ ਮਾਰੋ, Special camera,
Spring roll. ਹੂੰ ਜ਼ੂਮ ਨਹੀਂ ਹੁੰਦਾ ਗਾ, ਜ਼ੂਮ ਨਹੀਂ ਹੋ ਰਿਹਾ
ਸਪੈਸ਼ਲ ਕੈਮਰਾ ਆਕਾਸ਼। ਆਕਾਸ਼ ਵੇਖਦਾ ਨਹੀਂ। ਆਕਾਸ਼ ਦੂਰੋਂ ਹਾਈ ਕਰ। ਐਵੇਂ ਨਹੀਂ ਹੁੰਦਾ ਵੀਡੀਓ 'ਚ।
ਇਹਦੇ 'ਚ, ਹੁੰਦਾ ਨਹੀਂ ਹਨਾ, ਜ਼ੂਮ ਨਹੀਂ ਹੁੰਦਾ ਗਾ।
ਐ ਨਹੀਂ, ਉਹ ਉਹ ਹੀ ਹੈਗਾ ਉਹ, ਪਰ ਦਿਖਾਓ।
ਹੈ ਨਹੀਂ ਇਹਦੇ ਤੇ, ਬੈਕ ਤੇ ਹੁੰਦੇ ਆ।
ਬੈਕ ਤੇ ਆਉਂਦੇ ਆ ਤੇ ਫਰੰਟ ਤੇ ਨਹੀਂ ਆਉਂਦੇ।
ਹੂੰ ਫਰੰਟ ਤੇ ਨਹੀਂ। ਉਹ ਬੈਠਾ ਸਾਫ ਸਾਫ ਕਲੀਅਰ ਦਿਸੀ ਜਾਂਦਾ ਆਕਾਸ਼ ਬੈਠਾ। ਵੋਟ ਪਾ ਕੇ ਆਏ ਆ, ਆ ਦੇਖੋ।
ਪਹਿਚਾਨ ਉਹਦੀ ਪਤਾ ਲੱਗ ਗਈ।
ਤੇ ਰਮਨ ਦੀ ਤਾਂ ਬਣੀ ਨਹੀਂ ਸੀ, ਰਮਨ ਦਾ ਸ਼ਗਨ ਮੇਲਾ ਕਰਨ ਗਈ ਸੀ।
ਅੱਜ ਪੂਰੇ ਪੰਜਾਬ ਦੇ ਵਿੱਚ।
ਰਮਨ ਦੀ ਆਉਂਦੀ ਵਾਰ ਨੂੰ ਬਣ ਜੂਗੀ। ਤੇ ਹੁਣ ਮੌਸਮ ਠੰਡਾ ਸੀ, ਸ਼ਾਮ ਦੇ ਟਾਈਮ ਪਾ ਕੇ ਆਏ ਆ।
ਤੁਸੀਂ ਰੋਜ਼ ਹੈਲੋ
ਹੂੰ ਐਕਟਿਵਾ ਤੇ ਆਪਦੇ ਪਾਪਾ ਨਾਲ ਜਾਂਦੇ ਹੁੰਦੇ ਆ ਇਹ, ਤਾਂ ਉਹ ਤੈਨੂੰ ਪਛਾਣ ਲੈਣਾ ਉਹਨਾਂ ਨੇ। ਆਵੇ ਹੁਣ ਹੋਊਗਾ।
ਵੀਡੀਓ ਵੇਖਦੇ ਨੇ ਸਾਰੇ, ਵੇਖਦੇ ਪਿੰਡ।
ਹੂੰ ਹੂੰ
ਚੁੰਨੀ ਬੜੀ ਵੱਡੀ।
ਉਹਨਾਂ ਲੱਖਾ ਖੜਾ।
ਹੁਣ ਮਾਰੋ ਆਕਾਸ਼ ਵਾਲ।
ਉਹ ਬੈਠਾ ਆਕਾਸ਼ ਯਾਰ, ਇਹ ਖਾ ਕੇ ਹਟਿਆ ਹੈ। ਆ ਜਾ।
ਆਇਆ ਹੁਣ ਬਣਾਉਣ ਤੇ ਲੱਗੀ।
ਮੈਂ ਕਿਹਾ ਹੁਣ ਕਲੀਅਰ ਬਣਾ ਲਗੇ। ਮੈਂ ਕਿਹਾ ਵੋਟ ਪਾ ਕੇ ਆਏ ਆ, ਆਉਂਦੇ ਆਉਂਦੇ ਬਣਾ ਲਗੇ।
ਠੀਕ ਠਾਕ। ਚਲੋ ਭਰਜਾਈ ਦੀ ਹੈ ਨਾ ਡਿਮਾਂਡ ਵਧੀਆ ਪੂਰੀ ਹੋ ਗਈ, ਬਹੁਤ ਸਾਰੀ।
ਉਹ ਕਹਿੰਦੀ ਦਿੱਲੀ ਯਾਦ ਆ ਗਈ ਮੈਨੂੰ।
ਟਿਕੀ ਰਹੇਗੀ, ਟਿਕੀ ਰਹੇਗੀ, ਟਿਕੀ ਰਹੇਗੀ।
ਹਾਂ, ਨਹੀਂ ਚੱਲ ਗਿਆ ਕੰਮ ਤਾਂ ਠੀਕ ਆ।
ਉਹ ਕੈਫੇ ਵੀ ਖੁੱਲ ਗਿਆ ਉੱਧਰ, ਉਹ ਜਿਹੜਾ ਸੰਤਰਾਮ ਦੀ ਦੁਕਾਨ ਆ, ਉੱਥੋਂ ਪੀਜ਼ਾ ਲੈ ਸਕਦੇ ਹੋ ਤੁਸੀਂ, ਬਰਗਰ ਲੈ
ਕਿੱਧਰ?
ਅੱਛਾ, ਖੁੱਲ ਗਿਆ।
ਸਕਦੇ, ਸੈਂਡਵਿਚ ਲੈ ਸਕਦੇ ਹੋ।
ਨਹੀਂ, ਮੈਂ ਆਈਸਕ੍ਰੀਮ ਲਾ ਤੇ ਉਹ ਨਹੀਂ, ਮੈਂ ਪੀਜ਼ਾ ਖਾ ਦੇ ਜ਼ਿਆਦਾ ਵਾ।
ਨਹੀਂ, ਉਹ ਵੀ ਵਧੀਆ ਚੀਜ਼ ਆ, ਜਿਵੇਂ ਕੋਈ ਲ- ਆਪਣੇ ਰਿਸ਼ਤੇਦਾਰ ਆਏ ਹੋਣ ਜਾਂ ਹੋਰ ਬਈ, ਉੱਥੋਂ ਜ਼ਰੂਰ ਵਿਜ਼ਿਟ ਕਰੀ ਯਾਰ, ਗਰੀਬ ਬੰਦੇ ਨੇ ਖੋਲ੍ਹਿਆ, ਬਹੁਤ ਤਗੜੀ ਚੀਜ਼ ਬਣਾ ਬਹੁਤ ਸਿਰਾ ਪੀਜ਼ਾ, ਢਾਈ ਸੌ ਦਾ ਪੀਜ਼ਾ ਸਿਰਾ ਖਾ ਸੈਂਡਵਿਚ।
ਜ਼ਰੂਰ ਜ਼ਰੂਰ, ਆਪਾਂ ਜੇ ਬਾਹਰ ਜਾਂਦੇ ਆ ਆਪਾਂ।
ਓਕੇ ਭਰਾ, ਲਵ you ਸਾਰਿਆਂ ਨੂੰ।
ਗਲੀ 'ਚ ਐਂਟਰੀ ਕਰਦੇ ਹੀ ਇੱਥੇ ਹੀ ਨਾ, ਇੱਥੇ ਵੀ ਬਣਾ ਲਓ ਬਸ ਵਾਪਸੀ ਤੇ ਮਾੜਾ ਜਿਹਾ ਹੀ ਬਣਾਇਓ, ਹੋਰ ਨਾ ਕਰਿਓ।
ਕਰ ਦਿੰਦੇ ਅੱਜ ਆਪਾਂ। ਇੱਥੋਂ ਮੈਂ ਸਬਜ਼ੀ ਲਿਜਾਂਦਾ ਹੁੰਦਾ, ਕੁਛ ਨਹੀਂ ਹੁੰਦਾ, ਪ- ਪਿੰਡਾਂ 'ਚ ਆਈਂ ਚੱਲਦਾ, ਗਰਮੀ ਹੈਗੀ ਆ, ਅੱਜ ਮਸਾਂ ਮਸਾਂ ਹਵਾ ਵਗੀ ਆ। ਹੈਂ, ਹਰ ਤਰ੍ਹਾਂ ਦੀ ਸਬਜ਼ੀ ਮਿਲਦੀ ਹੈ
ਸਾਹ ਤੇ ਕੰਟਰੋਲ ਕਰ, ਅੰਦਰ ਹੋ ਜਾਏਗਾ,
ਤੇ ਕੰਟਰੋਲ।
ਅੰਦਰ ਹੋ ਜਾਏਗਾ।
ਇਹਦਾ ਪਿੰਡਾਂ 'ਚ ਇਹ ਕੁਛ ਹੀ ਚੱਲਦਾ। ਮੈਂ ਰਮਣ ਦਾ ਦੇਖੋ ਨੱਕ ਬੰਦ ਕੀਤਾ ਵਾ, ਕਿਉਂਕਿ ਇੱਥੇ ਨਾ ਨੇੜੇ ਧਰਮਸ਼ਾਲਾ, ਧਰਮਸ਼ਾਲਾ ਦੇ ਆਪਣੀ ਵੀਹ ਦੇ ਮੱਥੇ ਹੀ ਨਾ ਬਾਥਰੂਮ ਬਣਿਆ ਹੋਇਆ, ਉਹ ਫਿਰ ਪਾਣੀ ਪੂਣੀ ਘੱਟ ਡੋਲਦਾ ਗਾ।
ਏ ਚੁੱਪ, ਗੰਦੇ ਗੰਦੀਆਂ ਗੰਦੀਆਂ ਗੱਲਾਂ ਕਰੀਏ।
ਤੇ ਹਾਂ, ਤੇ ਉਹ ਕਹਿੰਦੇ ਹੁੰਦੇ ਆ
ਚੁੱਪ,
ਵਾਸਨਾ ਆਉਂਦੀ ਹੈ ਬਾਥਰੂਮ ਦੀ।
ਸਮੈਲ ਆ ਰਹੀ।
ਅੱਛਾ, ਮੁਸ਼ਕ ਆਉਂਦਾ ਕਿ ਸਮੈਲ ਆਉਂਦੀ ਹੈ? ਠੀਕ ਆ।
ਉਹਦੀ ਕੁੜੀ, ਉਹਨਾਂ ਦੀ ਕੁੜੀ ਚੱਲਣ ਨਹੀਂ ਲੱਗੀ ਇੰਨਾ।
ਤੇ ਰਮਨ ਦੀ ਤੇਰੀ ਵੋਟ ਐਤਕੀ ਬਣ ਜਾਣੀ ਸੀਗੀ, ਤੂੰ ਗੌਰ ਨਹੀਂ ਕੀਤੀ। ਡਾਕਟਰ ਨੇ ਮੈਨੂੰ ਕਹਿੰਦਾ ਸੀਗਾ
ਗੌਰ ਕਰਾਂ ਗੌਰ, ਮੈਂ ਜਪਨੂਰ ਤੇ ਕਰਨਾ ਗੌਰ। ਪਹਿਲੇ
ਜਪਨੂਰ ਤੇ, ਕਿਉਂ ਜਪਨੂਰ ਤਾਂ ਉਦੋਂ ਆਈ ਵੀ ਨਹੀਂ ਸੀ ਜਦੋਂ ਡਾਕਟਰ ਕਹਿੰਦਾ ਸੀ ਇਕਬਾਲ ਮੈਨੂੰ ਕਹਿੰਦਾ ਵੀ ਪ੍ਰੂਫ ਭੇਜ ਦੇ ਆਪਦੇ ਘਰਾਂ ਵਾਲੀ ਦੇ। ਮੈਂ ਉਹਨੂੰ ਕਿਹਾ ਉੱਥੋਂ ਕਟਾਉਣ ਵਾਲੀ ਆ, ਕਹਿੰਦਾ ਤੂੰ ਭੇਜ ਦੇ ਯਾਰ, ਆਪਾਂ ਆਪੇ ਬਣਾ ਲਾਂਗੇ ਅਸੀਂ, ਕਿਉਂਕਿ ਸਰਕਾਰੀ ਡਾਕਟਰ ਨੂੰ ਪਤਾ ਹੁੰਦਾ ਗਾ।
ਅਸੀਂ ਲੈ ਚੱਲੇ ਹਾਂ ਸਪਰਿੰਗ ਰੋਲ।
ਉੱਥੋਂ ਤਾਂ ਆਪਾਂ ਬਾਅਦ 'ਚ ਵੀ ਕਟਾ ਲਿਆਉਣੀ ਸੀ, ਐਤਕੀ ਗ- ਆਪਾਂ ਖਿਆਲ ਨਹੀਂ ਕੀਤਾ। ਹੋਰ ਚਾਚਾ ਕਾਇਮ ਆ?
ਦੇਖੋ ਮੇਰੀ ਫੇਵਰੇਟ ਚੀਜ਼,
ਹੈਂ,
ਮੇਰੀ ਫੇਵਰੇਟ ਚੀਜ਼
ਇਹਦੀ ਨਾ ਜਿਹੜਾ ਸੁਪਨਾ ਉਹ ਪੂਰਾ ਹੋ ਚੁੱਕਿਆ, ਯਾਨੀ ਕਿ ਚਾਰ ਪੰਜ ਦਿਨ ਹੋ ਗਏ।
ਦਿੱਲੀ ਦਾ ਸੁਪਨਾ ਇੱਥੇ ਪੂਰਾ ਹੋ ਗਿਆ। ਮੋਟੇ, ਦਿੱਲੀ ਦਾ ਸੁਪਨਾ ਇੱਥੇ ਪੂਰਾ ਹੋ ਗਿਆ ਹੈ।
ਹਾਂ, ਚਾਰ ਪੰਜ ਦਿਨ ਹੋਏ ਆ ਸੁਪਨਾ ਪੂਰਾ।
ਦਿੱਲੀ ਦਾ ਸੁਪਨਾ ਪੂਰਾ ਇੱਥੇ ਹੋ ਗਿਆ ਚਾਰ ਪੰਜ ਦਿਨਾਂ ਨੂੰ।
ਹੂੰ ਹੂੰ ਹੋ ਗਿਆ।
ਹਾਂ, ਹੋ ਗਿਆ।
ਅੱਛਾ,
ਵੋਟ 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 ਇਲੈਕਸ਼ਨ ਨਿਸ਼ਾਨ ਦਿਖਾਓ, ਮੇਰੀ ਹੈ ਹੀ ਨਹੀਂ।
ਭੌਂਕੀ ਜਾਂਦੀ ਆ। ਵੋਟ ਤਾਂ ਮੈਂ ਤੇਰਾ ਤਾਂ ਨਿਸ਼ਾਨ ਕਾਹਦਾ ਹੋਣਾ, ਤੂੰ ਤਾਂ ਉਹ ਵੋਟ ਹੀ ਨਹੀਂ ਬਣਾਈ ਗੀ। ਤੈਨੂੰ ਮਿੰਨਤਾਂ ਕੀਤੀਆਂ ਭਾਈ ਵੋਟ ਬਣਵਾ ਲਾ, ਵੋਟ ਬਣਵਾ ਲਾ, ਬਾਊ ਕੋਲ ਭੇਜ ਦਿੰਦੀ ਪ੍ਰੂਫ ਤੇ ਵਧੀਆ ਤੇਰੀ ਅੱਜ ਵੋਟ ਨਾਲ ਮੇਰੇ ਪੈ ਜਾਂਦੀ।
ਆਏ ਦੇਖੋ, ਮੈਂ ਤੋਰ ਕੇ ਜਾਂਦੀ ਆ ਕਦੀ ਕਦੀ।
ਕਿਉਂਕਿ ਸ਼ਾਮ ਦੇ ਟਾਈਮ ਇਹਨੂੰ ਤੋਰ ਕੇ ਲਏ ਆ, ਸਕੂਲ ਦੇ ਵਿੱਚ ਵੋਟ ਪਵਾ ਕੇ ਆਏ ਆ।
ਹਾਏ, ਕਦੀ ਕਦੀ ਤੋਰ ਕੇ ਜਾਂਦੀ ਆ ਮੈਂ, ਥੱਕ ਗਈ ਹੁਣ।
ਇਹ ਹੁਣ ਮੈਂ ਨਾ ਦਮ ਜਿਹੜਾ ਪਕਾ ਦੇਣਾ ਤੋਰ ਤੋਰ ਕੇ, ਐਂ ਤੋਰਿਆ ਕਰਨਾ।
ਪਤਾ ਕੀ, ਜਦੋਂ ਮੈਂ ਦਿੱਲੀ ਸੀ ਨਾ, ਹਨਾ, ਮੇਰੇ ਗੇੜੇ ਚ ਪੰਜਾਹ ਪੌੜੀਆਂ ਉਤਰਨੀਆਂ ਤੇ ਪੰਜਾਹ ਚੜ੍ਹਨੀਆਂ,
ਮੇਰੇ ਉੱਤੇ ਕਾਹਤੋਂ ਡਿੱਗੀ ਜਾਂਦੀ ਆ?
ਭਾਰੀ ਹੋ ਗਈਆਂ। ਤੇ ਉਦੋਂ ਇੰਨਾ ਨਹੀਂ ਮੈਨੂੰ ਹੁੰਦਾ ਸੀ। ਹੁਣ ਦੋ ਸਾਲਾਂ ਤੋਂ ਨੀਚੇ ਜਿਵੇਂ ਆਪਾਂ ਰਹਿੰਦੇ ਹਾਂ ਹਨਾ, ਉਦੋਂ ਤੇ ਫਲੈਟ ਉੱਤੇ ਹੁੰਦੇ ਸੀ, ਉੱਥੇ ਰਹਿਣਾ, ਉੱਤੇ ਚੜ੍ਹਨਾ ਉਤਰਨਾ। ਹੁਣ ਇਹ ਕਿ ਜਿਵੇਂ ਨੀਚੇ ਰਹਿਣਾ, ਘਰੇ ਰਹਿਣਾ, ਕੁਝ ਸਮਾਨ ਮੰਗਾਉਣਾ ਇੰਨਾ ਤਾਂ ਮੰਗਾ ਲੈਣਾ, ਤੇ ਆਪ ਦਾ ਵਾਰੀ ਨਹੀਂ ਆਉਂਦੀ ਲਿਆਉਣ ਦੀ, ਤਾਂ ਕਰਕੇ ਵੇਟ ਵੱਧ ਗਿਆ, ਹੁਣ ਤੁਰਿਆ ਨਹੀਂ ਜਾਂਦਾ।
ਹੂੰ ਹੂੰ
ਪਰ ਹੁਣ ਸੈਰ ਕਰਨੀ ਕਰਨੀ ਹੈ ਸ਼ਾਮ ਨੂੰ।
ਹੂੰ ਮੇਰਾ ਘਟ ਗਿਆ।
ਹੁਣ ਤੁਹਾਡੇ ਨਾਲ ਰੋਜ਼ ਜਾਵਾਂ ਕਰਾਂਗੇ।
ਹੂੰ
ਤੁਸੀਂ ਪਤਲੇ ਹੋ ਗਏ, ਮੈਂ ਵੀ ਪਤਲੀ ਹੋਣਾ ਹੁਣ।
ਹੂੰ
ਯੈਸ। ਹੋਏ ਹੁਣ ਛੇਤੀ ਚੱਲੀਏ ਥੋੜੀ।
ਲੈ ਤੇ ਫੇਰ ਹੌਂਕਾ ਲੱਗ ਜਾਏਗੀ ਜਾ ਕੇ। ਅਸੀਂ ਵੋਟ ਵੀ ਪਾਇਆ ਏ, ਰੋਟੀ ਵੀ ਖਾ ਲਈ
ਹਾਏ, ਮੂੰਹ 'ਚ ਚਮਚਾ ਵੱਜੂਗਾ।
ਤੇ ਹੁਣ ਬਸ ਕਰਦੇ ਆਂ ਪੈਣ ਦੀ ਤਿਆਰੀ। ਤੇ ਬਸ ਕਈਆਂ ਨੂੰ ਨਾ ਭੈਣ ਭਰਾਵਾਂ ਨੂੰ ਨਹੀਂ ਪਤਾ ਵੀ ਇਹ ਰੋਜ਼ ਬਲੌਗ ਪਾਉਂਦੇ ਆ ਜਾਂ ਕਦੇ ਕਦੇ ਪਾਉਂਦੇ ਆ। ਅਸੀਂ ਡੇਲੀ ਬਲੌਗ ਪਾਉਂਦੇ ਆ, ਤਾਂ ਨੂੰ ਸਾਡੇ ਸ਼ਾਰਟ ਦੇ ਵਿੱਚ ਡੇਲੀ ਵਾਇਰਲ ਵੀਡੀਓ ਜਾਂ ਬਲੌਗ ਲਿਖਿਆ ਹੁੰਦਾ ਤੇ ਡੇਲੀ ਬਲੌਗ ਪਾਈਦਾ, ਤੇ ਡੇਲੀ ਦੇਖਿਆ ਕਰੋ, ਭੁੱਲਿਆ ਨਾ ਕਰੋ। ਹਾਂ, ਵੀਹ ਮਿੰਟ ਅੱਧਾ ਘੰਟਾ ਲੇਟ ਜ਼ਰੂਰ ਹੋ ਸਕਦੇ ਆ ਤੇ
ਦੇਸੀ ਘਿਓ ਚ ਬਣਾਈ ਆ। ਦੇਸੀ ਘਿਓ ਬਣਾਈ ਹੁੰਦੀ ਹਮੇਸ਼ਾ ਪਨੀਰ ਦੀ ਭਾਜੀ।
ਮਲਾਈ ਪਾਈ ਉਹਨੇ, ਤੇਲ ਚ ਬਣਾਈ, ਤੇਲ ਚ ਸਵਾਦ ਲੱਗਦੀ।
ਪਰ ਅਸੀਂ ਬਲੌਗ ਡੇਲੀ ਪਾਉਂਦੇ ਆ।
ਦੇਸੀ ਘਿਓ 'ਚ ਸਹੀ ਬਣਦੀ।
ਹਾਂ, ਚਲੋ ਪਹਿਲਾਂ ਬਿਮਾਰ ਸੀਗੇ, ਚਲੋ ਤਾਂ ਕਰਕੇ ਵੀ ਹੋ ਜਾਂਦਾ ਬਿਮਾਰ ਬੰਦਾ, ਨਹੀਂ ਦਿਲ ਕਰਦਾ ਵੀਡੀਓ ਬਣਾਉਣ ਨੂੰ, ਇਸ ਕਰਕੇ ਨਹੀਂ ਬਣਾਉਂਦੇ ਸੀਗੇ।
ਇੰਨੀ ਤਾਂ ਗਰਮੀ ਹੈ ਨੀ ਜਿੰਨੇ ਏਸੀ ਚੱਕੀ ਬੈਠੇ ਆ।
ਇਹਨਾਂ ਨੇ ਛੱਡਿਆ ਤੇ ਮੋੜ ਹੀ
ਤੇ ਕੀ
ਕੁੜੀ ਬਿਮਾਰ ਹੋਈ ਪਈ ਹੈਗੀ।
ਆਪਣੇ ਕੋਲ ਲਾਉਂਦੇ।
ਤੇ ਆਠੀ ਮੋਟੋ ਰੋਟੀ ਖਾਈ ਜਾਂਦੀ, ਜਪਨੂਰ ਨਾਲ ਬਰੋਬਰ ਬੈਠਾ ਥਾਲੀਆਂ ਖਿੱਚਣ ਨੂੰ।
ਠੀਕ ਹੀ ਬਣ ਗਈ ਫਿਰ।
ਨੂਰੇ ਕੀ ਖਾਣਾ ਪੁੱਤ? ਪਾਪਾ ਪਾਪਾ ਸਤਿ ਸ਼੍ਰੀ ਅਕਾਲ ਕਰ ਦੋ।
ਕਦੇ ਨੀ ਖਾਧੀ ਮੈਂ, ਕਦੇ ਨੀ ਖਾਧੀ। ਮੈਂ ਕਦੇ ਨੀ ਖਾਧੀ।
ਅਹ ਅਹ ਮੇਰਾ ਪੁੱਤ ਕੀ ਖਾਂਦਾ?
ਐਵੇਂ ਦੀ ਤੇ ਬਣਾਣੀ ਨਹੀਂ ਸੀ, ਇਹਨੇ ਸਾਬਤ ਬਣਾਣੀ ਤਰੀ ਵਾਲੀ।
ਖੀਰਾ ਖਾਈ ਜਾਂਦਾ।
ਮੈਂ ਖਾਂਦੀ ਨਹੀਂ।
ਖੀਰਾ ਖਾਣਾ ਪੁੱਤ? ਕੀ ਖਾਂਦਾ ਸੋਹਣਾ? ਹਾਂ ਹਾਂ, ਸੋਹਣਾ ਕੀ ਖਾਂਦਾ ਮੇਰਾ? ਉਹ ਵੇ ਮੰਮਾ ਤੋਂ ਰੋਟੀ ਲੈ ਲੂ।
ਆ ਪਨੀਰ ਦਾ ਪੀਸ ਇਹਦਾ ਰੱਖਣਾ ਮੈਂ ਤੇ ਖਾ ਲਈਏ, ਤੇ ਖਾ ਲਈਏ।
ਇਹ ਰੱਖ ਦੇ, ਲਿਆਂਦਾ ਤਾਂ ਇਹਦੇ ਉਹ ਉਹ ਖਾ ਲਾ ਪਰਲਾ ਜਾ ਕੇ, ਖਾਲਾ ਦਾ ਖਾਲਾ, ਮੁੜ ਕੇ ਉਹ ਉਹ ਲਿਆਈ ਚੱਕ ਕੇ
ਪਾਣੀ ਚ ਘੋਲ ਦੇਣਾ ਨੇ।
ਆ ਉੱਤੇ ਰੱਖ, ਕੋਲੀ 'ਚ ਹੀ ਰੱਖਣੀ ਹੈ।
ਮੇਰਾ। ਹਾਂ, ਕੌਲੀ ਪਾਣੀ ਪਾ ਕੇ ਰੱਖੀ, ਖਰਾਬ ਹੋ ਜਾਂਦਾ ਹੁੰਦਾ, ਪਾਣੀ 'ਚ ਰੱਖੀਦਾ ਹੁੰਦਾ ਪਨੀਰ।
ਪਾਣੀ 'ਚ ਹੀ ਰੱਖਿਆ ਹੋਇਆ,
ਹਾਂ ਚਲੋ ਠੀਕ ਆ ਜੀ, ਤੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਪਾਣੀ 'ਚ ਹੀ ਰੱਖਿਆ।
ਤੇ ਜਪਨੂਰ ਸਤਿ ਸ੍ਰੀ ਅਕਾਲ ਬੋਲੋ।
ਪਨੀਰ ਹੀ ਪਨੀਰ ਹੋਇਆ ਪਿਆ ਬੈੱਡ ਤੇ।
ਐ ਝਰੂਟਾ ਮਾਰ
ਆ
ਚਮਚਾ ਦੇ ਕਿੱਡਾ
ਗਈ ਪੂਰਾ,
ਚਮਚਾ ਛੱਡ, ਚਮਚਾ ਛੱਡ।
ਵੱਡਾ ਫੜਿਆ ਗਾ। ਹੱਟ।
ਇਹਨੂੰ ਐ ਹੁੰਦਾ ਫੁਰ ਫੁਰ ਕਰੀ ਜਾਂਦੀ ਆ।
ਝਰੂਟਾ ਮਾਰ ਕੇ ਲੈ ਗਈ।
ਇਹਨੂੰ ਐ ਹੁੰਦਾ ਵੀ ਮੈਂ ਥਾਲੀ ਕੌਲੀ ਮੇਰੇ ਹੱਥ ਮੂਹਰੇ ਹੋਵੇ ਤੇ ਮੈਂ ਇਹਨਾਂ ਵਾਂਗੂ ਰੋਟੀ ਖਾਵਾਂ, ਬਸ ਇਹੀ ਇਹਦੀ ਦਿਲ ਦੀ ਤਮੰਨਾ ਰਹਿੰਦੀ ਆ ਜਪਨੂਰ ਦੀ।
ਮੋਟੇ ਆਪਣੇ ਭਾਂਡੇ ਪਕੜਾਇਓ, ਉਹ ਭਾਂਡੇ ਦੇ ਉਹ ਪਿੱਛੇ ਪਕੜ ਪਏ।
ਤੇ ਸਬਜ਼ੀ ਹੁਣ ਲੂਣ ਮਿਰਚ ਵਾਲੀ ਹੁੰਦੀ ਆ, ਅੱਖ ਨੂੰ ਅੱਖਾਂ ਉੱਖਾਂ ਨੂੰ ਲਾ ਲੈਂਦਾ ਬੱਚਾ, ਤਾਂ ਕਰਕੇ ਇਹ ਤੋਂ ਦੂਰ ਹੀ ਰੱਖੀ ਦੀ ਆ ਕੌਲੀ। ਫਿਰ ਵੀ ਇਹ ਖਿੱਚਣ ਦੀ ਕੋਸ਼ਿਸ਼ ਕਰਦੀ। ਕਈ ਵਾਰ ਤਾਂ
ਚਮਚ ਨਾ ਮਾਰ ਦੇ ਨੂੰ।
ਨੂਰੇ
ਸਬਜ਼ੀ ਠੰਡੀ ਹੁੰਦੀ ਕੋਈ ਜ਼ਰੂਰਤ ਹੈ, ਠੰਡੀ ਕੋਈ ਰੱਖ ਦਿੰਦੇ, ਕਿਉਂਕਿ ਇਹਦਾ ਪਤਾ ਨਹੀਂ ਕਿਹੜੇ ਵੇਲੇ ਇਹਨੇ ਹੱਥ ਪਾ ਲੈਣਾ ਵਿੱਚ,
ਅੱਛਾ ਡਿੱਗੇਗਾ ਕੋਈ ਅਚਾਨਕ ਵੀ ਕੋਈ।
ਅਤੇ ਅੱਖ ਦੇ ਝਮਕੇ ਨਾਲ ਹੱਥ ਪਾ ਲੈਂਦਾ, ਤੁਹਾਨੂੰ ਪਤਾ ਹੀ ਆ ਬੱਚੇ ਦਾ।
ਰੇਤਾ ਬਾਹਲਾ ਗਾ।
ਅਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।